ਜਦੋਂ ਜੇਠ ਨੇ ਲੱਸੀ ਦੀ ਘੁੱਟ ਮੰਗ ਲਈ, ਹੁਣ ਕਾਹਨੂੰ ਪਾਸਾ ਵੱਟਦੀ?
ਚੀਜ਼ਾਂ ਕਣੀ ਦੇਖ, ਚੀਜ਼ਾਂ ਕਣੀ ਦੇਸੀ ਨਹੀਂ ਹੈਗੀਆਂ ਇਹ।
ਤੂੰ ਕਿਹੜਾ ਮਾੜੀ ਐ?
ਜਾਂ ਤੇ ਤਾਈਓ ਪੈਸੇ ਲਾਏ ਆ।
ਹਾਂ, ਕਾਹਨੂੰ ਪੈਸੇ ਨੇ ਵੀਰੇ ਨੇ।
ਇੱਕੋ ਹੀ ਆਖਰੀ ਦੀ ਸੱਟ ਮੈਨੂੰ ਦੱਸ ਦੇ।
ਦੋ ਘੱਟ 60 ਦੀਆਂ ਲੈ ਜਾ ਬਸ।
ਨਾ ਨਾ, ਮੇਰਾ ਨਹੀਂ ਮਨ ਕਰਦਾ, ਮੈਂ ਤਾਂ ਲੈਂਦਾ ਹੀ ਨਹੀਂ,
ਆਓ ਚੱਲੀਏ, ਰਹਿਣ ਦੋ।
ਨਾ
ਮੈਂ ਤਾਂ ਲੈਂਦਾ ਹੀ ਨਹੀਂ ਕਦੇ, ਮੈਂ ਕਦੇ ਲਈਆਂ ਹੀ ਨਹੀਂ।
ਕੋਈ ਨਹੀਂ, ਰਹਿਣ ਦੋ, ਰਹਿਣ ਦੋ।
ਨਾ ਕੋਈ ਗੱਲ ਨੀ।
ਇਹਦੀਆਂ ਨੇ।
ਬਾਹ ਥੱਲੇ ਛੱਡ ਕੇ ਚੰਗਾ ਕੇ ਦਵਾਂਗੇ ਯਾਰ।
ਹਾਂ, ਲੈਂਦੀ ਹੈ, ਲੈਂਦੀ ਹੈ।
ਲਊਗੀ ਲਊ ਕਿਵੇਂ ਨੀ।
ਉਹ ਇਹਦਾ
ਹਾਂ, ਇਹਦਾ ਥੱਲੇ ਚੰਗਾ ਕੇ ਦਵਾਂਗੇ ਯਾਰ ਆਪਾਂ, ਇਹ ਗੱਲ ਥੋੜੀ ਆ।
ਥਣ ਚੱਡਾ ਸੈੱਟ ਹੈ।
ਮਹਾ ਝੋਲੇ ਖੋਲ ਯਾਰ ਤੂੰ, ਥੱਲੀ ਵਾਲੀਆਂ ਨੇ। ਵਾਹ ਜੀ ਵਾਹ, ਇਹਦਾ ਯਾਰ ਦੇਖ ਲੈ,
ਘਰ ਦੀਆਂ ਪੱਠਾਂ ਨੇ ਯਾਰ ਰਾਜੂ, ਇਹ ਕੀ ਗੱਲ ਆ ਕੋਈ?
ਬਾ ਥਣ ਚੱਡਾ ਸੈੱਟ ਕਰਾ।
ਦੇਖ ਜਮਾ ਇਹਨੇ ਓਕੇ ਆ। ਮਹਾ ਬੱਚਾ ਛੱਡ ਲਾ ਥੱਲੇ ਆ ਵਾ, ਇਹ ਖੜੇ ਹੱਥ ਦੂਜੀ ਦਸ ਵੜ ਕਰ ਲੈ, ਬੜ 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 ਯਾਰ, ਕਰ ਲੈ ਵੀਰੇ, ਕਰ ਲੈ।
ਖੜ ਜਾ ਯਾਰ, ਮੈਨੂੰ ਚੈੱਕ ਕਰ ਲਾਂਦੇ। ਫੜੀ ਪਰਾਂ ਨੂੰ ਫੜ। ਉਹ ਅਣਜਾਣ ਨੇ, ਉਹਨਾਂ ਨੂੰ ਕੀ ਪਤਾ ਯਾਰ।
ਨਾ ਨਾ ਯਾਰ, ਆਪਾਂ ਫਿਰ ਇਹ ਕਰਨਾ ਥੋੜੀ ਕਰਨਾ ਤੇਰੀ ਆਨੂੰ ਇਹਨੇ ਖਾਣਾ ਯਾਰ ਦੂਜਾ ਯਾਰ, ਇਹਨੂੰ ਪਰਾਂ ਨੂੰ ਕਰ ਲਾ।
ਨਾ ਨਾ, ਕੱਚਾ ਕੰਮ ਨਹੀਂ, ਵਪਾਰ ਖੜ ਜੂ। ਪਰਾਂ ਫੜੀ ਮੇਮਨੇ। ਓਏ ਪਰੇ ਫੜ ਲੈ ਯਾਰ।
ਉਹ ਲੱਲਣੇ ਦੀ ਖਰਚਾ ਕਰ ਲਾ ਮਾਰਾ ਤੂੰ ਕਿਵੇਂ
ਰੱਖ ਲਓ।
ਖਰਚਾ ਕੇ
ਲੈਂਦੀ ਐ ਸਿੱਧੀ ਭਲਾ।
ਜਮਾ ਹਜਰ ਕੋਈ ਗੱਲੇ ਨਹੀਂ ਹੈਗੀ ਰਾਜੂ, ਆਪਾਂ ਤੈਨੂੰ ਐ ਥੋੜੀ ਕਹਾਂਗੇ ਵੀ ਆਪਾਂ ਦੇਖ ਲੈ ਲੈ, ਐ ਥੋੜੀ ਗੱਲ
ਕਰੀ ਜਾਂਦੇ ਆ ਜੀ ਸੌਦਾ। ਮੈਂ ਲਾ ਝੋਲਾ ਇਹਦਾ, ਇਹ ਤਾਂ ਏਸੇ ਦਾ।
ਓਏ ਇਸੇ ਤਰ੍ਹਾਂ ਰਾਜੂ ਆਪਾਂ ਤੈਨੂੰ ਚਲਾ ਦੇਖ ਲੈ ਲੈ, ਦੇਖ ਲੈ ਲੈ, ਐ ਥੋੜੀ ਯਾਰ ਗੱਲ ਕੀਤੀ।
ਲਾ ਬਸ ਛੱਡ ਦੇ।
ਉਹਦਾ ਵੀ ਛੱਡ ਰਿਹਾ ਪਰ ਬੱਚਾ ਇਹਦਾ ਪਰਾਂ ਛੱਡ ਕੇ ਇਹਦਾ ਵੀ ਦਿਖਾ ਦੇ, ਛੱਡ ਦੇ। ਲੈ ਰਾਜੂ ਆ ਜਾ, ਇਹਦਾ ਦੋ ਦੰਦ ਮੇਮ ਨਹੀਂ ਆ। ਲੈ ਮਾਰਦਾ ਰਹਿੰਦੀ ਵੀ ਦੋਏ ਦੰਦ ਆ ਰਾਜੂ ਇਹਦੇ, ਦੇਖੀ ਇੱਧਰ ਦੇਖ, ਦੁੱਗੀ ਆ ਫੇਰ ਧਾਰਾਂ ਮਾਰ
ਕਰ ਉਹ ਬਾਈ ਆ ਫੜੀਆਂ ਤੈਨੂੰ। ਦੋ ਜਮੀ ਦੋ ਦੰਦ ਚੜਿਆ ਹੈ ਚੰਦ।
ਦਾ ਬਣਨ ਵਾਲੀਆਂ ਮੇਮਣੀਆਂ ਰਾਜੂ ਯਾਰ,
ਬਾਈ ਗੱਲ ਸੁਣ ਲਓ, ਮੇਮਨੀਆਂ ਪੱਠਾਂ ਨੇ ਦੋਏ,
ਹਾਂਜੀ, ਠੀਕ ਹੈ ਜੀ,
ਪਲੂਣਾ
ਸੁਨੱਖੀਆਂ ਜਮਾਂ, ਪਿਓਰ ਬੀਟੀਆਂ, ਚੌੜੇ ਕੰਨ, ਕਿਸੇ ਕਲਿਓਂ ਵੀ ਉਹ ਨਹੀਂ ਹੈਗੀਆਂ।
ਠੀਕ ਹੈ,
ਦੇਖ ਲੈ, ਬੱਚੇ ਹੇਰਦੀਆਂ ਨੇ ਬੇ ਛੱਡ ਕੇ ਝੋਲੇ ਖੋਲ ਕੇ ਤੁਸੀਂ ਰਾਮ ਨਾਲ ਚੰਗੇ
ਪਸੰਦ ਤੁਹਾਡੀ, ਪਸੰਦ ਤੁਹਾਡੀ, ਮੁੱਲ ਅਗਲੇ ਦਾ, ਪਕਾਈ ਮੇਰੀ ਕੁੱਟਣਾ ਕੰਮ ਹੈ।
ਔਰਾ ਕਰ ਲਾ, ਫੜ ਲਾ,
ਠੀਕ ਹੈ ਜੀ।
ਦੇਊ ਅਗਲਾ ਦੇਊ, ਨਹੀਂ ਦੇਊ ਨਾ, ਮਰਜ਼ੀ ਤਾਂ ਅਗਲੇ ਦੀ ਹੈ।
ਉਰਾ ਕਰ ਲੈ ਇੱਧਰ।
ਕਿਉਂ ਵੀ ਮੇਰੇ ਤਾਂ ਦੋਸ਼ ਨਹੀਂ ਇਹ ਗੱਲ।
ਕਰੋ
ਠੀਕ ਆ।
ਮੈਂ ਤਾਂ ਜਿੱਥੇ ਤੱਕ ਹੋਇਆ ਫਾਇਦਾ ਤੇਰਾ ਵੀ ਕਰਾਉਂ, ਮਾੜਾ ਮੋਟਾ ਉਹਨੂੰ ਵੀ ਥੱਲੇ ਲਾਹੂੰ।
ਹਾਂ,
ਨਾ ਲੈ ਕੇ ਬਾਬੇ ਨਾਨਕ ਦਾ ਕਰੋ।
ਮਾਰ ਮਾਰ ਕੇ ਬੇਰੀ ਦੇ ਡੰਡੇ ਜਿੰਨੇ ਕ ਬੇਰ ਕਿਰ ਗਏ ਆਪਣੇ ਨੇ, ਨਹੀਂ ਉਤਲੇ ਬੇਰੀ ਦੇ ਨੇ। ਹੁਣ ਕੀ ਕਰੀਏ? ਕੀ ਮੰਗਦਾ ਦੋਵਾਂ ਦਾ ਬਾਈ?
ਮੁੱਲ ਤਾਂ 65,000 ਹੈ ਜੀ ਦੋਨਾਂ ਦਾ, ਇੱਕ ਦਾ 35, ਇੱਕ ਦਾ 30।
ਇੱਕ ਦਾ 35, ਇੱਕ ਦਾ 30।
ਪੱਠਾਂ ਵੀ ਸੋਨੇ ਵਰਗੀਆਂ ਨੇ ਯਾਰ ਤੂੰ ਆਪਣੇ ਉਹ ਕੰਮ ਕਰੇ ਨਹੀਂ ਤੂੰ 35 35।
ਉਹਨਾਂ ਨੂੰ ਹਟਾ ਦੇ ਬਾਬਾ।
ਲੈ ਉਹਨਾਂ ਨੂੰ ਫੜ ਲੈਣਾ ਮੈਂ। ਲੈ ਮੇਮਣੀਆਂ ਵੀ ਰੱਖੀਆਂ ਨੇ ਯਾਰ, ਕੋਈ ਆਏ ਵੀ ਨਹੀਂ ਹੈਗੇ ਰਾਜੂ।
ਹੁਣ ਉਹਨਾਂ ਨਾਲ ਗੱਲ ਕਰਾਂ ਮੈਂ, ਦੋਏ ਪਾਰਟਨਰ ਨੇ ਉਹ ਦੋਏ, ਕਿਤੇ ਘਰੇ ਜਾ ਕੇ ਲੜ ਪਣ ਵੀ ਆਪਾਂ ਆਪਸ ਚ ਸਲਾਹ ਨਹੀਂ ਕਰੀ।
ਹਾਂ, ਕਰ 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 ਨਾ ਕਰ।
ਇਹ ਬਹੁਤ ਪਵਾੜੇ ਪੈਂਦੇ ਦੇਖੇ ਨੇ ਮੈਂ।
ਹੂੰ
ਹਾਂ, ਪਹਿਲਾਂ ਮਿੱਠੇ ਮਿੱਠਾ ਤਾਂ ਬਣ ਕੇ ਅਗਲਾ ਸੌ ਕੁਛ ਕਰਦਾ। ਸਤਿ ਸ਼੍ਰੀ ਅਕਾਲ ਜਨਾਬ, ਮੈਂ ਦੇਖਿਆ ਨੀ।
ਹਰਿਆਣੇ ਤੋਂ ਆਏ ਸੀ, ਕਾਲਾਂ ਤੋਂ।
ਕਿਹੜੇ ਪਿੰਡ ਜੀ? ਜਨਾਬ? ਸੱਸ ਹਾਂ, ਭੋਗ ਤੇ ਪੌਰੇ ਇਕੱਠੇ ਹੋਏ ਤੇ ਡਾਕਟਰ ਦੇ।
ਇੱਥੇ ਭੋਗ ਤੇ ਆਏ ਸੀ, ਮੈਂ ਮਿਲ ਕੇ ਜਾਂਦਾ ਬਾਈ ਨੂੰ।
ਲੈ ਚੱਲੀਏ ਜੀ।
ਹੋਰ ਅੱਜ ਵੀ ਭੋਗ ਤੇ ਆਏ ਸੀ ਸਾਡੇ ਰਿਸ਼ਤੇਦਾਰ ਸਰਪੰਚ ਇੱਥੇ Tungwali.
ਜੀ ਆਇਆਂ ਨੂੰ ਮਹਾਰਾਜ। ਅੱਛਾ ਜੀ,
ਚਲ ਬਾਈ ਮਿਲ ਕੇ ਜਾਵਾਂਗੇ।
ਹਾਂ, ਇੱਕ ਇੱਕ ਵਾਰ ਪਲੂਣਾ ਨੇ ਵੀਰੇ, ਹਾਲੇ ਤਾਂ ਪਹਿਲੀ ਵਾਰ ਸੂਈਆਂ ਦੰਦਾਂ ਚ।
ਹੁਣ ਬਾਈ ਤੁਸੀਂ ਲਾਓ ਮੁੱਲ, ਕੀ ਲਾਉਨੇ ਹੋ ਪਹਿਲਾਂ?
ਮੁੱਲ ਇਹਨੇ ਲਾਇਆ ਹੀ ਬਹੁਤ ਜ਼ਿਆਦਾ ਵਾ ਤੇ ਇੱਕ ਮੁੱਲ ਮੁੱਲ 65,000 ਨੂੰ ਕੀ ਬੋਲੀਏ?
ਕਿਵੇਂ ਵੀਰੇ? ਵੀਰੇ, ਪੱਠਾਂ ਵੀ ਚੰਗੀਆਂ ਨੇ ਯਾਰ, ਕੋਈ ਉਹ ਨਹੀਂ ਹੈਗੀ ਇਹ।
ਪਰ ਬਾਬਾ ਤੂੰ ਵੀ ਤੇ ਵੇਖ ਨਾ ਕਿ ਆਪੇ ਰਾਜੂ ਭਾ ਵੇਖਦਾ ਜੇ ਸਾਡੇ ਵਾਲ ਚ ਆਏਗੀ ਤੇ ਫਿਰ ਮੰਗਣ ਨੂੰ ਕੀ ਆ?
ਮੰਗੀ ਜਾਣਦੇ, ਆਪਾਂ ਨੂੰ ਕੀ ਲੈਣਾ ਅਗਲਾ। ਬਾਈ ਜਾਇਜ਼ ਮੁੱਲ ਮੰਗਾ।
ਜੈ ਜੀ ਅੱਜ ਤੂੰ ਦੱਸ ਦੇ, ਪੱਠਾਂ ਕਣੀ ਵੀ ਦੇਖ ਲਾ।
ਮੈਂ ਦੱਸਾਂ, ਮੈਂ ਦੱਸਾਂ, ਪੱਖੀਆਂ ਨਾ ਕੁਰਕ।
ਹਾਂ,
ਅੱਜ ਕੱਲ ਤਾਂ ਕਰਸਾ, ਅੱਜ ਕੱਲ ਢੇਰੇ
ਨਹੀਂ ਖੁਰਕਦਾ।
ਹਾਂ,
ਕੋਈ ਨਾ, ਕੋਈ ਨਾ, ਕੋਈ ਨਾ।
ਨਹੀਂ ਪੈਂਦੇ। ਉਰੇ ਆ ਜਾ,
ਲੈ ਲਓ, ਲੈ ਹੁਣ ਆਪ।
ਇਧਰੋਂ ਵੀਡੀਓ ਜੋ ਨਾਲ
ਹਾਂਜੀ,
ਤੇਰਾ ਸੌਦਾ ਤਾਂ ਨਹੀਂ ਬਣੂ। ਤੈਨੂੰ ਗੰਜੇ ਬੰਦੇ ਨੂੰ ਬੰਬੇ ਕਲਕੱਤੇ ਦਾ ਪਹੁੰਚਾ ਦਈਏ,
ਚੱਲ ਪਿਆ ਬਈ।
ਲੈ ਤੂੰ ਕਿਹੜਾ ਪਹੁੰਚੇ ਨਹੀਂ।
ਸਿਰ ਤੇ ਹੱਥ ਮਾਰ ਦਈਏ। ਇਹ ਹੈ ਜੀ ਗੰਜਾ, ਰੋਜ਼ ਮਚਾਉਂਦਾ ਮੰਡੀ ਦੇ ਵਿੱਚ ਦੰਗਾ, ਕਰਦਾ ਨਿੱਤ ਨਵਾਂ ਖੜਾ ਪੰਗਾ।
ਬੋਲ ਬਸ।
ਲੈ 35,000 ਦੀਆਂ ਦੇ ਪੱਠਾਂ ਦੋਏ।
ਕੋਈ ਨਾ ਜੀ, ਕੋਈ ਨਾ, ਦੇ ਦਾਂਗੇ ਜੀ, ਦੇ ਦਾਂਗੇ।
ਹੁਣ ਪਰਾਂ ਨੂੰ ਮੂੰਹ ਕਿਉਂ ਕਰਦਾ ਹੈ?
ਪਰ ਉਹਨੂੰ ਕਰਨੇ ਵਾਲੀ ਕੰਮ ਆ।
ਹੋਰ ਕੀ ਹੈ?
ਹੈਂ
ਠੀਕ ਆ ਜੀ, ਠੀਕ ਆ, ਕੋਈ ਗੱਲ ਨਹੀਂ।
ਹੋ ਜਦੋਂ ਜੇਠ ਨੇ ਲੱਸੀ ਦੀ ਘੁੱਟ ਮੰਗ ਲਈ, ਹੁਣ ਕਾਹਨੂੰ ਪਾਸਾ ਵੱਟਦੀ?
ਨਹੀਂ ਰਾਜੂ, ਚੀਜ਼ਾਂ ਕਣੀ ਦੇਖ, ਚੀਜ਼ਾਂ ਕਣੀ ਦੇਸੀ ਨਹੀਂ ਹੈਗੀਆਂ ਇਹ।
ਤੂੰ ਕਿਹੜਾ ਮਾੜੀਆਂ ਚੀਜ਼
ਚੀਜ਼ਾਂ ਤੇ ਤਾਈਓ ਪੈਸੇ ਲਾਏ ਆ,
ਹਾਂ, ਕਾਹਨੂੰ ਪੈਸੇ ਨੇ ਵੀਰੇ, ਪੱਠਾਂ ਵਿਕਦੀਆਂ ਨੇ ਭੈਣ ਦੇ ਛੋਟੀ ਛੋਟੀਆਂ ਜਿਹੀਆਂ।
ਮੇਮਨੇ ਨੇ ਦੋਏ। ਕਿੰਨੇ ਦੀਆਂ ਦੇਣੀਆਂ? ਨਿੱਕੂ ਦੱਸ ਦੇ,
ਦੇਣੀਆਂ ਉਹ।
60,000 ਦੀਆਂ ਲੈ ਜਾਓ ਬਸ, 60 ਦੀਆਂ ਲੈ ਜਾਓ, 60 ਦੀਆਂ ਲੈ ਜਾਓ।
ਇੱਕੋ ਹੀ ਦੱਸ ਦੇ। ਹੈ
ਲੱਗਦੇ ਨੇ ਸਾਰੇ ਲਾਉਣੇ ਨੇ, ਤੈਨੂੰ ਕੋਈ ਦੱਸਦੀ ਗੱਲ। ਕਾਂਦੂ ਵੀ ਲੈਂਦੇ ਨੇ, ਕਿਹੜਾ ਕੱਚੇ ਦੇ ਵੀ ਇਹ ਨਹੀਂ ਗੱਲ।
ਦੋ ਘੱਟ 40 ਦੀਆਂ ਦੰਨੇ, ਪੂਰੀਆਂ 40 ਦੀਆਂ ਦੰਨੇ।
ਨਹੀਂ ਨਹੀਂ ਵੀਰੇ, ਨਹੀਂ ਨਹੀਂ ਰਾਜੂ, ਨਹੀਂ।
ਹੁਣ ਮੈਂ ਕੀ ਕਰਾਂ,
ਰਹਿਣ ਦੋ, ਰਹਿਣ
ਨਾ ਨਾ, ਕੋਈ ਗੱਲ
ਕਿਹੜੀ ਪੌੜੀ ਜਾਂ ਚੜਾਂ?
ਦੋ।
ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋ
ਜੈ ਜਾ, ਉਹ ਜੈ ਜਾ ਜੱਟਾ।
ਨਹੀਂ, ਜਾਇਜ਼ ਨਹੀਂ ਹੈਗਾ ਜੀ, ਜਾਇਜ਼ ਜਾਇਜ਼ ਹੁੰਦਾ ਵੀਰੇ ਜਦੇ ਕਹਿੰਦੇ ਆਪਾਂ ਜਾਇਜ਼ ਨਾ।
ਨਹੀਂ, ਤੂੰ ਜਾਇਜ਼ ਕਰਨ ਡਿਆ।
ਨਹੀਂ ਨਹੀਂ ਨਹੀਂ, ਜਾਇਜ਼
ਜੈ ਜੈ ਨਜਾਇਜ਼ ਨਹੀਂ।
20,000 ਰੁਪਇਆ ਠੀਕ ਆ।
ਨਹੀਂ ਨਹੀਂ ਵੀਰੇ, 20 ਕਿੱਥੇ, ਪੱਠਾਂ ਕਣੀ ਦੇਖ, ਥੱਲੋਂ ਵੀ ਸਾਫ ਨੇ।
ਇੱਕੋ ਹੀ ਆਖਰੀ ਦੀ ਸੱਟ ਮੈਨੂੰ ਦੱਸ ਦੇ
ਦੋ ਘੱਟ 60 ਦੀਆਂ ਲੈ ਜਾ ਬਸ।
ਨਾ, ਆਖਰੀ ਦੀ ਸੱਟ ਦੱਸ ਦੇ,
ਹੋਰ ਹੋਰ ਦੱਸ। ਤੂੰ ਹੀ ਦੱਸਣਾ ਰਾਜੂ,
ਆਖਰੀ ਦੀ, ਆਖਰੀ ਦੀ ਸੱਟ ਦੱਸ ਦੇ।
ਬਸ ਤੂੰ ਹੀ ਦੱਸਣਾ ਦੱਸਤੀ ਮੈਨੇ।
ਕਰਦੇ ਆ ਬਈ ਪੰਜਾ ਛੱਕਾ।
ਦੇਖੋ,
ਬਚੇ ਦੋ ਵੀ ਨਹੀਂ, ਖਰ ਵਧੀਆ ਤਕੜੇ ਵੀ ਨਹੀਂ।
ਬੱਚੇ ਚੁੰਗਦੇ ਨੇ ਯਾਰ ਥੱਲੇ, ਕੋਈ ਐ ਥੋੜੇ ਫੈਲਾਂ
ਬੱਕਰਾ ਚ ਇਹ ਤੜਕੇ ਛੱਡਦੀ ਸਾਲੀ ਨੂੰ ਦੁਬਾਰੇ ਆਸ ਵੀ ਲੱਗ ਜਾਣੀ।
ਤਾਂ ਬੋਲੀ ਫਿਰਦੀ ਆ, ਭੱਜਦੀ ਆ ਬੱਕਰੇ ਦਾ ਵੀ
ਕਿਉਂ ਚੰਗੀਆਂ ਨੇ ਪੱਠਾਂ ਆਵੇਂ ਬਣਾਏ ਸਿਰ
ਆ ਇਹਦਾ ਪਲੂਣ ਦਾ ਇੱਕ ਇੱਕ ਆਹ ਇਹਦੇ ਨਾਲ ਪੱਠਾ ਵੀਰੇ, ਉਹਦੇ ਨਾਲ ਬੱਕਰਾ ਏ।
ਦੋਨੇ ਇੱਕ ਇੱਕ ਬੱਚੇ
ਆਪੇ ਲੈਣੀਆਂ ਜਿਹੜੀ ਦਾ ਹੋਇਆ ਜਿਹੜਾ
ਥੱਲੇ ਯਾਰ ਝੋਲੇ ਖੋਲਿਆ, ਆਪੇ ਚੁੰਗੀ ਜਾ ਕਰਨਗੇ, ਤੁਹਾਨੂੰ ਬਾਈ
ਦੋ ਪੱਠੇ ਆ ਜੀ, ਇੱਕ ਬੱਚਾ ਵਿੱਚ।
ਚੋਰੀ ਅੱਜ ਤਾਂ ਚੋਲੀ ਇਕੱਠਾ ਕਰਿਆ ਦੁੱਧ ਹੈ।
ਜਾਇਜ਼ ਵੀਰੇ, ਮੈਂ ਜਾਇਜ਼ ਕਿਹਾ ਯਾਰ, ਮੈਂ ਕੋਈ ਨਜਾਇਜ਼ ਕਹੇ ਨਹੀਂ।
ਤੇ 20,000 ਤੇ ਹੋਰ ਕੀ ਕਹਿਣ ਡਿਆ?
ਮੈਂ ਤਾਂ 65,000 ਮੰਗ ਕੇ ਤੈਨੂੰ ਦੋ ਘੱਟ 60 ਦੀਆਂ ਕਹਤਾ।
ਜਾਨ ਕੱਢਣੀ ਆ।
ਉਹ ਤੂੰ ਦੱਸ ਦੇ ਮੈਨੂੰ ਇੱਕੋ ਹੀ ਹੈ,
ਬਸ ਤੂੰ ਹੀ ਦੱਸ ਦੇ ਲੈ, ਤੂੰ ਹੀ ਦੱਸ ਦੇ, ਪੱਕੀ ਗੱਲ ਕਰ ਰਾਜੂ, ਪੱਠਾ ਲੈ ਜਾ ਬਸ।
ਪੱਕੀ ਗੱਲ ਕਰਾਂ।
ਹਾਂ, ਉਹ ਤੈਨੂੰ ਵੀ ਯਾਰ ਦਿਖਦੀਆਂ ਨੇ ਪੱਠਾਂ।
ਕਰਦੇ ਆ ਬਈ ਪੰਜਾ ਛੱਕਾ। ਜੇ ਤੁਹਾਨੂੰ ਮਨਜ਼ੂਰ ਹੋਏ ਲਈਆਂ, ਨਹੀਂ ਮਨਜ਼ੂਰ ਜਮੀ ਨਾ ਲਈ।
ਆਹੋ, ਵੇਖ ਲਾਂਗੇ ਜੇ ਪਸੰਦ, ਜੇ ਪਸੰਦ ਆਣਗੀਆਂ ਠੀਕ ਆ, ਲਾਸਟ ਵਾਰੀ ਵੇਖ ਲਓ ਕਹਿ ਜੇ ਹੋਰ ਵੇਖ ਲੈਣੇ, ਮੇਲਾ ਬੜਾ ਵੱਡਾ।
ਓਏ ਤੂੰ ਹੀ ਆ ਜਾ ਲਿੱਪੇ ਹੋਏ ਤੇ ਕਾਤੋਂ ਮੈਥੋਂ ਕਰਾਉਣਾ।
ਜਾਂ 55,000 ਦੀਆਂ ਲੈ ਜਾ ਹੁਣ, ਇਦੋਂ ਘੱਟ ਨਹੀਂ।
55 ਕਿੰਨਾ ਹੁੰਦਾ?
50 ਤੇ 5।
ਜਾ।
50 ਤੇ 5 ਤਾਂ ਹੀ ਪਵਾ ਗਿਆ ਦੰਦਰਾਲੇ ਵਾਲਾ ਕਾਲਾ ਗੰਜ, ਖਾ ਗਿਆ ਸੱਪ ਦੀ ਕੰਜ। ਉਹਦਾ ਘਰ ਹੱਥ ਲੈ ਪੱਠਾਂ ਵੇਚਤੀਆਂ ਤੇਰੀਆਂ, ਤੂੰ ਮਰਜ਼ੀ ਤੇਰੀ ਆ ਪਰ ਮੇਰੀ ਨਹੀਂ।
ਹਾਂਜੀ, ਹਾਂ, ਬੋਲ ਬੋਲ। ਹਾਂ ਹਾਂ, ਨਹੀਂ ਰਾਜੂ, ਨਹੀਂ ਰਾਜੂ,
45,000 ਦੀਆਂ ਦੇ।
ਜੇ ਦੇਣੀਆਂ ਤੇ
ਹਾਂ ਜੇ ਦੇਣੀਆਂ ਨੇ।
ਰਾਜੂ ਨਹੀਂ, ਪੂਰੇ 50,000 ਦੀਆਂ ਪੱਠਾਂ ਫੜ
ਉਹ ਰਹਿਣ ਦੇ।
ਹਾਂ
ਜੇ ਤੇਰਾ ਮਨ ਕਰਦਾ ਬਸ।
ਆਓ ਚੱਲੀਏ,
ਨਾ ਮੇਰਾ ਨਹੀਂ ਮਨ
ਪੂਰੇ 50,
ਆਓ
ਕਰਦਾ, ਮੈਂ ਤਾਂ ਲੈਂਦਾ ਹੀ
ਪੂਰੇ
ਚੱਲੀਏ, ਰਹਿਣ ਤੋਂ,
ਨਹੀਂ, ਮੈਂ ਤਾਂ ਲੈਂਦਾ ਹੀ ਨਹੀਂ
50 ਦੀਆਂ ਲੈ ਜਾ ਬਸ।
ਰਾਜੂ
ਨਹੀਂ ਨਹੀਂ ਵੀਰੇ, ਕੋਈ
ਕਦੇ, ਮੈਂ
ਭਾਜੀ, ਰਹਿਣ ਤੋਂ,
ਗੱਲ ਨਹੀਂ, ਕੋਈ ਗੱਲ ਨਹੀਂ।
ਕਦੇ ਲਈਆਂ ਹੀ ਨਹੀਂ।
ਰਹਿਣ ਤੋਂ, ਰਹਿਣ ਤੋਂ।
ਨਾ ਨਾ, ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਟ ਜਾ ਯਾਰ ਬਾਈ। ਬੱਬੂ ਮਾਨ ਤੇਰਾ ਨਾਂ ਤਾਂ ਬੱਬੂ ਮਾਨ,
ਹਾਂਜੀ ਹਾਂਜੀ,
ਹਾਂ,
ਸਟਾਈਲ ਵੀ ਬੱਬੂ ਮਾਨ ਵਾਲਾ ਤੇਰਾ,
ਉਹੋ ਹੀ ਆ, ਉਹੋ ਹੀ ਆ,
ਚੀਜ਼ਾਂ ਵੀ ਦੇਖ ਜਾ ਕੇ।
ਠੀਕ ਹੈ।
ਕੰਮ ਵੀ ਉਹੋ ਹੀ ਆ।
ਠੀਕ ਹੈ ਗੱਲ।
ਸਿੱਧਾ ਤੈਨੂੰ ਕਿਹਾ ਜੋ ਕਰਨਾ ਬਾਹਰ ਕਰ ਦੇ, ਮੇਰਾ ਸਵਾਲ ਉਹਨੇ ਜਾਇਜ਼ ਕੀਤਾ।
ਲੈ ਬਸ ਬਾਹਰ ਕਰਤਾ। ਗੱਲ ਸੁਣ
ਨਹੀਂ ਜਾਇਜ਼ ਨਹੀਂ ਵੀਰੇ, ਪੱਠਾ ਸੁਥਰੀਆਂ
ਉਹ ਨਹੀਂ ਚਾਹੀਦਾ ਬਾਈ ਬਾਈ ਆ।
ਓਏ, ਗੱਲ ਸੁਣ ਓਏ ਬਾਈ, ਓਏ ਬਾਈ, ਭੇਡ ਤੇ ਖੱਲ ਕੋਈ ਨਹੀਂ ਛੱਡਦਾ,
ਨਹੀਂ ਨਾ ਸੁਣੋ
ਹਾਂਜੀ ਹਾਂਜੀ
ਇਹਨੂੰ ਚੰਡ ਦੂੰ ਮੈਂ।
ਨਾ ਉਹ ਤਾਂ ਠੀਕ ਆ, ਚੱਲ
1500 ਤਾਂ ਇਹ ਤੋਂ ਮੈਂ ਹੀ ਕਢਾ ਲੈਣਾ ਫੀਸ ਜੇਬ ਚੋਂ।
1500 ਦੇ।
ਤੁਰਾ ਆਂਦਾ ਸੁੱਕਾ ਲੰਘ ਜਾ, ਲੜ ਜਾ ਭੇਡ ਬਣ ਕੇ।
ਨਹੀਂ ਨਹੀਂ ਬਾਬਾ, ਹੁਣ ਤੈਨੂੰ ਕਹਿੰਦਾ ਰਾਜੂ ਮੈਂ ਹੁਣ ਨਾ ਬਾ ਕਹਾ ਬੋਲ।
ਲੈ ਤੇਰੇ ਮੈਂ ਹੁਣ ਭੇਡ ਬਣ ਕੇ ਲੜ ਗਿਆ। ਕਿਉਂ ਆਏ ਦਰ ਤੋਂ ਖਾਲੀ ਮੋੜਦਾ ਫਕੀਰ ਨੂੰ?
ਹਾਂ ਹਾਂ, ਨਹੀਂ ਮੋੜਦਾ, ਬੋਲਦੇ। ਹਾਂ ਬੋਲਦੇ, ਹਾਂ ਬੋਲਦੇ, ਕੋਈ ਗੱਲ ਨਹੀਂ, ਬੋਲ।
ਵੇਚਤੀਆਂ, ਵੇਚਤੀਆਂ 40 ਤੇ 7 ਦੀਆਂ ਵੇਚ ਨਾ
ਨਹੀਂ ਮੇਰੀ ਗੱਲ ਮੇਰੀ
ਉਹ ਠੀਕ ਆ ਹੁਣ।
ਹੋ ਜਾ। ਮੈਂ ਤਾਂ ਬੇਫਾਲ ਬੱਕਰਾ ਮਾਰ।
ਮਾਰ ਪਈ ਯਾਰ ਰਾਜੂ, ਮੇਰੀ ਸੁਣ, ਮਾਰ ਪੈਂਦੀ ਹੈ ਰਾਜੂ,
ਇਹ ਲੈ ਬਾਈ, ਓਏ ਲੈ ਬਾਈ, ਓਏ ਲੈ ਫੜ ਕੰਨ, ਫੜ ਕੰਨ, ਓ ਕੰਨ ਫੜ ਤੂੰ ਯਾਰ,
ਫੇਰ ਤਾਂ
ਫੜ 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 ਕੰਨ ਦਾ
ਭੌਂਕੀ ਜਾਂਦੇ। ਨਿਬੜ ਗਿਆ ਯਾਰ, ਧੱਕੇ ਨਾਲ ਸਟਾਰਟ ਕਰਤਾ।
ਨਾ ਨਾ ਨਾ।
ਹਾਂ ਤੇਰੀ ਉਹ ਖਰਚਾ ਵੀਡੀਓ ਬਣਾਓ ਮੁੰਡੇ ਸਮਾਰ ਕੇ। ਉਹ ਲਿਆ ਓ ਬਾਈ, ਇਹ ਵੇਚਤੀਆਂ ਦਲਾਲੇ ਵਾਲੇ ਕਾਲੇ ਨੇ 47,000 ਦੀਆਂ ਪੱਠਾ, ਵਧੀਆ ਕੋਕਾ ਪੀਸ।
47,000
ਆਏ ਇੱਧਰ ਹੋ, ਲਾਲ ਹੋ ਯਾਰ।
ਬੱਚੇ ਵੀਰੇ ਆ ਦੇਖ ਲੈ,
ਇੱਕ ਦੀ ਅੱਖ ਲਾਲ, ਇੱਕ ਦੀ ਚਿੱਟੀ, ਇੱਕ ਥੱਲੇ ਲਾਲ ਡੱਬਾ ਬੱਚਾ,
ਆਏ
ਇੱਕ ਹਲੇ ਕਾਲੀ ਪੱਠ
ਇੱਕ ਥੱਲੇ ਕਾਲੀ ਪੱਠ ਹੈ। ਪਤਾ ਨਹੀਂ ਬੱਕਰਾ, ਮੈਂ ਤਾਂ ਚੈੱਕ ਨਹੀਂ ਕਰਿਆ।
ਪੱਠ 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 ਲੈ ਪੱਠ ਦੇ ਆ ਦੇ ਇਹਦੀ ਵਾਹ।
ਪੱਠ ਜਮੀ ਕਰਮ ਖੁੱਲ ਗਏ। 8 ਨੰਬਰ ਆਉਣਗੇ, ਸੱਠਾਂ ਨਾ ਦੀ ਜਾ ਭੱਜਾ ਜਾ, ਜਵਾਨ ਪੱਕੀ।
ਲਓ ਜੀ।
ਓਕੇ ਦੇਖੋ ਪੈਸੇ ਮਹਾਰਾਜ
ਲਿਆਓ ਪੈਸੇ ਦੀਏ। ਓਕੇ ਦੀ ਰਿਪੋਰਟ ਹੈ।
ਨਾ ਨਾ ਸੁਥਰੇ,
ਹੁਣ ਕੋਈ ਇਹਨਾਂ ਚ ਖੋਟ ਤਾਂ ਨਹੀਂ।
ਸੱਤ ਵਜੇ।
ਕੋਈ ਖੋਟੀ, ਨਵੀਆਂ ਪਲੂਣਾ ਪੱਠਾਂ ਨੇ ਵੀਰੇ।
ਅੱਜ ਅੱਜ ਅਸੀਂ ਜ਼ਿੰਮੇਦਾਰ ਹਾਂ, ਫੇਰ ਜ਼ਿੰਮੇਦਾਰ ਨਹੀਂ।
ਠੀਕ
ਕਿਉਂ ਬਈ? ਪਿੱਛੋਂ ਕਿਤੇ ਮੈਨੂੰ ਤੇ ਕਾਲੇ ਨੂੰ ਕਮੈਂਟ ਕਰਕੇ ਗਾਲਾਂ ਨਾ ਦਿਓ।
ਸਹੀ ਗੱਲ ਹੈ, ਸਹੀ ਗੱਲ ਆ। ਅਗਲਾ ਕਹਿੰਦਾ ਬਾਅਦ ਚੋਂ ਉਹ ਚੀਜ਼ ਵੀ ਵਧੀਆ ਯਾਰ, ਨਵੀਆਂ ਪੱਠਾਂ ਨੇ ਯਾਰ।
ਮੇਰੇ ਨਾਲ ਗੱਲਾਂ ਪੱਕੀਆਂ ਕੱਚੀਆਂ ਨਹੀਂ, ਪਰ ਸੌਦਾ ਤੁਹਾਨੂੰ ਪੂਰਾ ਅਗਲੇ ਨੂੰ ਕੁੱਟ ਕੇ ਬੇਇੱਜ਼ਤੀ ਕਰਕੇ ਲੈ ਕੇ ਜਾਂਦਾ ਨਹੀਂ, ਇੰਨੀ ਕੋਈ ਕਰਾਉਂਦਾ ਨਹੀਂ।
ਓਕੇ।
ਆਲਾ ਕਹਿੰਦਾ ਖਾੜੇ ਚੋਂ ਬਾਹਰ ਨਿਕਲ ਓਏ, ਮੈਂ ਨਹੀਂ ਪੱਠਾਂ ਦਿੰਦਾ। ਕਿਉਂ ਵੀ? ਪਰ ਬੰਦੇ ਨੇ ਆਪਣੀ ਇੱਜ਼ਤ ਕਰੀ ਹੈ।
ਨਾ ਨਾ ਬਈ, ਪੱਠਾਂ ਵੀ ਵਧੀਆ ਨੇ ਯਾਰ,
ਉਹ ਬੱਚੇ
ਹੈਂ,
ਕੋਈ ਉਹ ਨਹੀਂ ਹੈਗੀਆਂ ਵੀਰੇ, ਨਵੀਆਂ ਪੱਠਾਂ ਨੇ ਯਾਰ, ਉਹ ਨਹੀਂ ਕਰੀ ਹੈਗੀ ਗੱਲ ਯਾਰ।
ਬੰਦੇ ਨੇ ਆਪਣੀ ਇੱਜ਼ਤ ਕਰੀ ਹੈ ਵਿਚਾਰੇ ਨੇ।
ਹਾਂ ਅਮਰੀਕਾ,
ਇੰਨੇ 'ਚ ਤੈਨੂੰ ਕੋਈ ਘਾਟਾ ਨਹੀਂ ਹੈਗਾ ਛੋਟੇ ਵੀਰ।
ਨਹੀਂ ਨਹੀਂ,
ਹੈਲੋ।
ਹਾਂ, ਉਹ ਫੁੱਟ ਜੂ,
ਉਹ ਕੋਈ ਗੱਲ ਨਹੀਂ।
ਹਾਂ, ਕਰ ਕਰ ਰਾਜੂ,
ਉਹ ਆਪੇ ਫੁੱਟ ਜੂ ਦੱਸ ਦੇਣਾ ਨੂੰ। ਜੇ ਬੱਕਰੀ ਦੇ ਰਸੌਲੀ ਨਾ ਹੋਵੇ,
ਬੱਕਰੇ ਤਾਂ ਹੈਗੇ ਨੇ।
ਹਾਂਜੀ ਠੀਕ
ਉਹ ਬੱਕਰੀ ਕਾਹਦੀ ਹੈ? ਜੇ ਬੰਦੇ ਦੇ ਫੋੜਾ ਫੁੰਸੀ ਨਾ ਹੋਵੇ, ਉਹ ਬੰਦਾ ਕਾਹਦਾ ਹੈ?
ਇਹਦਾ ਫੁੱਟ ਜੂਗੀ ਵੀਰੇ, ਇਹਦਾ ਫੁੱਟ ਜੂ ਕੋਈ। ਹੈਲੋ।
ਬੈਬਾਦੀ ਨਿਕਲ ਜਾਂਦੀ ਹੈ ਸਰੀਰ ਦੀ। ਖਾਲਸਿਆ, ਮੈਂ ਰਸੌਲੀਆਂ ਦਾ ਮੈਟਰ ਖਤਮ ਕਰਤਾ ਬੱਕਰੀਆਂ ਦਾ। ਜਿਹਨੇ ਬੱਕਰੀਆਂ ਖਰੀਦਣੀਆਂ ਨੇ, ਰਸੌਲੀ ਦਾ ਕਦੇ ਵਹਿਮ ਨਾ ਕਰਿਓ, ਰਸੌਲੀ ਤੋਂ ਕਦੇ ਕੋਈ ਡਰਿਓ ਨਾ।
ਵਹਿਮ ਨਾ ਕਰਦਾ, ਬਾਹਰ ਹੁੰਦੀ ਆ ਵੀਰੇ। ਹੂੰ ਹੂੰ।
ਇਹ ਲੋਕਾਂ ਨੇ ਮੈਟਰ ਖਤਮ ਨਹੀਂ ਕਰਿਆ, ਪਰ ਮੈਂ ਕਰਤਾ।
ਸੁਣਾਓ ਜੀ।
ਪਤਾ ਕੀ ਆ, ਇਹਦਾ ਬਾਹਰ ਹੁੰਦੀ ਆ ਖਲ
ਰਸੌਲੀ ਕੋਈ ਵੱਡੀ ਬਿਮਾਰੀ ਨਹੀਂ ਹੁੰਦੀ। ਜੇ ਜਵਾਕ ਦੇ ਫੋੜਾ ਫੁੰਸੀ ਹੋ ਜੇ ਤਾਂ ਜਵਾਕ ਨੂੰ ਉਹਦੇ ਨਾਲ ਬਿਮਾਰੀ ਨਹੀਂ ਲੱਗਦੀ, ਪਰ ਰੱਬ ਤੋਂ ਡਰ ਕੇ ਰਹੀਏ, ਦੂਆ ਨਾ ਹੋਵੇ ਕੈਂਸਰ।
ਚਲੋ ਥੋੜਾ ਬੱਚੋਂ ਵੀ ਭਾਜ।
ਸਾਫ ਨੇ ਵੀਰੇ ਪੱਠਾ। ਦੰਦ ਇੱਕ ਚਾਰ ਦੰਦ, ਇੱਕ ਦੋ ਦੰਦ ਆ ਯਾਰ। ਇਹ ਕਿਹੜਾ ਪੱਕੀਆਂ ਨੇ ਲੜ ਕੇ ਵਿੱਚ।
ਮਾਰੀ ਹੱਥ ਮਾਰੀ ਮੇਰਾ ਭਾਈ।
ਹਾਂ, ਸਹੀ ਵਾਲਾ।
ਇਹ ਸਾਈ।